ਦੇਰ ਰਾਤ ਅਣਪਛਾਤੇ ਹਮਲਾਵਰਾਂ ਵੱਲੋਂ ਮੋਹਾਲੀ ਦੇ ਸੈਕਟਰ 79 ਸਥਿਤ ਕਟਾਨੀ ਢਾਬੇ ਤੇ ਕੀਤੀ ਗਈ ਅੰਨਾ ਧੁੰਦ ਫਾਇਰਿੰਗ, ਜਿਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ 2 ਹਰਸਿਮਰਨ ਸਿੰਘ ਬਲ।
ਅੱਜ ਸਾਨੂੰ ਦੇਵ ਸਿੰਘ ਰਾਵਤ ਹੈ, ਜਿਹੜਾ ਕਟਾਣੀ ਪ੍ਰੀਮੀਅਮ ਢਾਬੇ ਦਾ ਮੈਨੇਜਰ ਹੈ, ਜਿਹੜਾ ਕਿ ਬੀਤੀ ਰਾਤ 26 ਤਰੀਕ ਨੂੰ ਤੇ ਅਰਲੀ ਮਾਰਨਿੰਗ 12:30 ਵਜੇ ਆਪਣਾ ਢਾਬਾ ਬੰਦ ਕਰਕੇ ਜਦੋਂ ਗਿਆ ਵਾਪਸ, ਤੇ ਉਹਦਾ ਕੀ ਕਹਿੰਦੇ, ਜਦੋਂ ਅੱਜ ਸਵੇਰੇ ਉਹ ਆਪਣੇ ਢਾਬੇ ਤੇ ਆਇਆ ਤੇ ਉਹਦੇ ਦੱਸਣ ਮੁਤਾਬਕ ਉਹਨੇ ਵੇਖਿਆ ਵੀ ਸ਼ੀਸ਼ਾ ਜਿਹੜਾ ਕੀ ਕਹਿੰਦੇ ਕਰੈਕ ਹੋਇਆ ਹੋਇਆ ਸੀ, ਜਿਸ ਤੇ ਉਹਨੇ ਸਾਨੂੰ ਕਾਲ ਕੀਤੀ ਤੇ ਅਸੀਂ ਮੌਕੇ ਤੇ ਪੁੱਜ ਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਜਿਸ ਨੇ ਆਪਣੇ ਬਿਆਨ ਦੱਸਣ ਮੁਤਾਬਕ ਉਹਨੇ ਵੀ ਜਦੋਂ ਉਹ ਅੱਜ ਸਵੇਰੇ ਆਇਆ ਤੇ ਤਾਂ ਉਹਨੂੰ ਪਤਾ ਲੱਗਿਆ ਵੀ ਕੀ ਕਹਿੰਦੇ ਕਿਸੇ ਨੇ ਇਹਦੇ ਤੇ ਫਾਇਰਿੰਗ ਕੀਤੀ ਹੋਈ ਹੈ, ਜਿਸ ਤੇ ਅਸੀਂ ਉਹਦਾ ਬਿਆਨ ਕਲਮਬੰਦ ਕਰਕੇ ਮੁਕੱਦਮਾ ਨੰਬਰ 68 ਅੰਡਰ ਸੈਕਸ਼ਨ 307, 25, 54, 59, 427, 34 IPC ਥਾਣਾ ਸੋਹਾਣਾ ਵਿੱਚ ਦਰਜ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ।
ਸਰ, ਇੱਕ ਐਂਗਲ ਹੈ ਜੇ ਫਿਰੌਤੀ ਦਾ ਵੀ ਆ ਰਿਹਾ, ਕਿਸੇ ਗੀਤਕਾਰ ਵੱਲੋਂ ਤਾਂ ਕਹਿੰਦੇ ਫਿਰੌਤੀ ਵੀ ਮੰਗੀ ਗਈ ਹੈ, ਉਸ ਨੂੰ ਲੈ ਕੇ ਲੱਕੀ ਪਟਿਆਲਾ ਦੇ ਗੁਰਗਿਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ।
ਇਹਦੇ ਰਿਗਾਰਡਿੰਗ ਅਸੀਂ ਵੇਖੋ, ਇਨਵੈਸਟੀਗੇਸ਼ਨ ਜਿਹੜੀ ਹੈ ਸਾਰੇ ਐਂਗਲਾਂ ਤੇ ਹੀ ਕੀਤੀ ਜਾਵੇਗੀ, ਕੀ ਕਹਿੰਦੇ ਤੇ ਇਹਨੂੰ ਕਨਕਲੂਜਨ ਤੇ ਲਿਆ ਕੇ ਤੇ ਦੋਸ਼ੀਆਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਵੇਗਾ।
ਤੇ ਕੁੱਲ ਕਿੰਨੇ ਕੁ ਆਰੋਪੀ ਜਿਹੜੇ ਕਿ ਸੀਸੀਟੀਵੀ ਸਾਹਮਣੇ ਆਏ ਨੇ ਹੁਣ ਤੱਕ?
ਤੇ ਜਿਹੜੀ ਅਜੇ ਸਾਰੀ ਅਸੀਂ ਸੀਸੀਟੀਵੀ ਫੁਟੇਜ ਖੰਗਾਲ ਰਹੇ ਹਾਂ, ਜਿਹਦੇ ਵਿੱਚ ਸੀਸੀਟੀਵੀ ਤੇ ਹੋਰ ਜਿਹੜੀ ਸਾਡੀ ਟੈਕਨੀਕਲ ਸਪੋਰਟ ਤੇ ਹਿਊਮਨ ਇੰਟੈਲੀਜੈਂਸ ਤੇ ਅਸੀਂ ਇਹਨੂੰ ਛੇਤੀ ਟਰੇਸ ਕਰਕੇ ਤਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਬਜਰੀਆ ਪ੍ਰੈਸ ਕਾਨਫਰੰਸ ਦੇ।
ਜੀ, ਕੀ ਕਹੋਗੇ ਭਾਜੀ ਤੁਸੀਂ?
ਮੇਰੀ ਅਗਲੀ ਬੇਟੀ ਵੀ ਆ ਰਹੀ ਹੈ ਤੁਹਾਡੇ ਕੋਲ ਦੁਬਾਰਾ।
ਅੱਛਾ, ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਜੀ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, 100% ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।